ਨਮਸਕਾਰ ਜੀ। ਮਿਤੀ 18/11/25 ਨੂੰ ਸਾਡੇ ਥਾਣੇ ਤਪਾ ਦੇ ਐਸਐਚਓ ਸ਼੍ਰੀ ਸ਼ਰੀਫ ਖਾਨ ਜੀ ਤੇ ਇੰਚਾਰਜ ਚੌਂਕੀ ਤਪਾ ਸ਼੍ਰੀ ਕਰਮਜੀਤ ਸਿੰਘ ਆਪਣੀ ਸਰਚ ਦੇ ਸੰਬੰਧ ਵਿੱਚ ਕਸਬਾ ਤਪਾ ਦੇ ਵਿੱਚ ਮਸਰੂਫ ਸੀਗੇ, ਜਿੱਥੇ ਇਹਨਾਂ ਨੂੰ ਇਤਲਾਹ ਮਿਲੀ ਕਿ ਦੋ ਗੱਡੀਆਂ ਦਾ ਐਕਸੀਡੈਂਟ ਹੋਇਆ। ਇਹ ਤੁਰੰਤ ਉੱਥੇ ਜਾ ਕੇ ਬਿਨਾਂ ਦੇਰੀ ਤੋਂ ਮੌਕੇ ਤੇ ਪੁੱਜੇ ਆ ਤੇ ਜਦੋਂ ਜਾ ਕੇ ਦੇਖਿਆ ਵੀ ਉਹਦੇ ਵਿੱਚ ਇੱਕ ਰਿਟਸ ਗੱਡੀ ਜਿਹੜੀ PB 11 BG 73 number ਸੀ, ਉਹਦੇ ਵਿੱਚ ਇੱਕ ਵਰਨਾ ਗੱਡੀ ਜਿਹੜਾ ਦਾ ਨੰਬਰ ਹੈਗਾ ਸੀ PB 3 BB 9158, ਜੋ ਇਧਰੋਂ ਆਪਣਾ ਡਰੇਨ ਵਾਲੀ ਸਾਈਡ ਤੋਂ ਜਾ ਕੇ ਤੇ ਉਹਦੇ ਵਿੱਚ ਗੱਡੀ ਦੇ ਖੜੀ ਗੱਡੀ ਦੇ ਵਿੱਚ ਵੱਜੀ ਹੈ ਤੇ ਉਹ ਗੱਡੀ ਦੇ ਵਿੱਚ ਜਿਹੜੇ ਦੋ ਜਣੇ ਸਵਾਰ ਬੈਠੇ ਸਨ, ਜਿਨ੍ਹਾਂ ਦੇ ਵਿੱਚ ਇੱਕ ਮੁੰਡਾ ਰਮਨਦੀਪ ਸਿੰਘ ਪੁੱਤਰ ਸ਼ਮਸ਼ੇਰ ਸਿੰਘ, ਦੂਸਰਾ ਰੋਹਤਾਸ ਕੁਮਾਰ ਪੁੱਤਰ ਮਹਿੰਦਰ ਸਿੰਘ ਵਾਸੀ ਹਨੂਮਾਨਗੜ੍ਹ, ਇਹਨਾਂ ਦਾ ਬਹੁਤ ਬੁਰੀ ਤਰ੍ਹਾਂ ਜ਼ਖਮੀ ਹੋਏ ਆ, ਜਿਨ੍ਹਾਂ ਨੂੰ ਇੱਕ ਨੂੰ ਤਾਂ ਉਤੋਂ ਮੌਕੇ ਤੇ ਹੀ ਮੌਤ ਹੋ ਗਈ ਸੀ ਤੇ ਦੂਸਰੇ ਨੂੰ ਸਾਹ ਚੱਲਦੇ ਸੀ, ਉਤੋਂ ਇਹਨਾਂ ਨੇ ਕਢਾ ਕੇ ਐਂਬੂਲੈਂਸ ਰਾਹੀਂ ਦਬਾ ਦਬ ਹਸਪਤਾਲ ਭੇਜਿਆ। ਇਸੇ ਤਰ੍ਹਾਂ ਜਿਹੜੀ ਗੱਡੀ ਨੇ ਉਹਨਾਂ ਦੇ ਨਾਲ ਐਕਸੀਡੈਂਟ ਕਰਿਆ ਸੀਗਾ, ਉਸ ਗੱਡੀ ਦੇ ਵੀ ਡਰਾਈਵਰ ਤੇ ਨਾਲ ਜਿਹੜਾ ਕੰਡਕਟਰ ਸਾਈਡ ਤੇ ਮੁੰਡਾ ਬੈਠਾ ਸੀ, ਦੋਨੋਂ ਜਾਣੇ ਸੁਖਵਿੰਦਰ ਸਿੰਘ ਤੇ ਗੁਰਵਿੰਦਰ ਸਿੰਘ, ਇਹ ਵੀ ਬੁਰੀ ਤਰ੍ਹਾਂ ਜ਼ਖਮੀ ਹੋਏ ਸੀ। ਇਹਨਾਂ ਨੂੰ ਵੀ ਸਭ ਤੋਂ ਪਹਿਲਾਂ ਇਹਨਾਂ ਨੇ ਹਸਪਤਾਲ ਵਿੱਚ ਪਹੁੰਚਾਇਆ ਤੇ ਉਹਨਾਂ ਦੇ ਜ਼ਖਮੀ ਜਿਹੜੇ ਬੰਦੇ ਡੈਥ ਹੋ ਚੁੱਕੀ ਸੀ ਸਾਡੇ ਜਿਨ੍ਹਾਂ ਦੇ, ਉਹਨਾਂ ਦੇ ਮੁਦਈ ਜਿਹੜਾ ਬ੍ਰਦਰ ਲੱਭ ਕੇ ਜਿਨ੍ਹਾਂ ਨੇ ਉਹਨਾਂ ਨੇ ਬਿਆਨ ਲਿਖਾਇਆ, ਪਰਚਾ ਦਰਜ ਕੀਤਾ। ਇਹਦੇ ਵਿੱਚ ਮਜ਼ੀਦ ਤਲਾਸ਼ੀ ਕੀਤੀ, ਜਦੋਂ ਮੌਕਾ ਪੜਤਾਲ ਕੀਤੀ ਤਾਂ ਵਰਨਾ ਕਾਰ ਦੇ ਵਿੱਚੋਂ 60 ਕਿਲੋ ਭੁੱਕੀ ਬਰਾਮਦ ਹੋਈ ਸੀ, ਜੋ ਇਸ ਸਬੰਧ ਵਿੱਚ ਮੁਕੱਦਮਾ ਨੰਬਰ 144 ਜੇਰੇ ਧਾਰਾ 105, 281, 324 ਦੀ ਸਬਸੈਕਸ਼ਨ 4 ਤੇ 3 ਦੀ ਸਬਸੈਕਸ਼ਨ 5 ਅਤੇ 15 61 85 ਐਨਡੀਪੀਐਸ ਐਕਟ, ਇਹਦੇ ਵਿੱਚ ਇਹ ਮੁਕੱਦਮਾ ਦਰਜ ਕੀਤਾ ਗਿਆ ਹੈ। ਔਰ ਜਿਹੜੇ ਜਿਹੜੇ ਬੰਦੇ ਜ਼ਖਮੀ ਸੀ, ਇਹਨਾਂ ਨੂੰ ਸਿਵਲ ਹਸਪਤਾਲ ਤੋਂ ਡਾਕਟਰ ਸਾਹਿਬ ਨੇ ਮੁੱਢਲੀ ਸਹਾਇਤਾ ਦਿੱਤੀ। ਉਸ ਤੋਂ ਉਪਰੰਤ ਇਹਨਾਂ ਨੂੰ ਡੀਐਮਸੀ ਰੈਫਰ ਕਰਤਾ ਗਿਆ ਹੈ, ਜਿੱਥੇ ਸਾਡੀ ਫੋਰਸ ਅਸੀਂ ਉੱਥੇ ਉਹਨਾਂ ਨੂੰ ਗਾਰਡ ਲਗਾਈ ਹੋਈ ਹੈ, ਕਿਉਂਕਿ ਉਹ ਸਾਨੂੰ ਉਕਤ ਮੁਕੱਦਮੇ 'ਚ ਵਾਂਟਡ ਹੈ। ਉਹਨਾਂ ਦਾ ਉੱਥੇ ਇਲਾਜ ਚੱਲ ਰਿਹਾ, ਜੇਰੇ ਇਲਾਜ ਨੇ। ਜਿਸ ਤਰੀਕੇ ਜਦੋਂ ਡਾਕਟਰ ਸਾਹਿਬ ਉਹਨਾਂ ਨੂੰ ਫਿੱਟ ਦੱਸਣਗੇ ਤੇ ਨਾਲ ਦੇ ਨਾਲ ਉਹਨਾਂ ਨੂੰ ਇਸੇ ਮੁਕੱਦਮੇ 'ਚ ਅਰੈਸਟ ਕਰ ਲਿਆ ਜਾਏਗਾ, ਤਾਂ ਇਹਦੇ ਚਲਾਨ ਦਾ ਨਿਪਟਾਰਾ ਜਲਦੀ ਤੋਂ ਜਲਦ ਕਰ ਦਿੱਤਾ ਜਾਵੇਗਾ।